ਕਿ 2 ਦਿਨਾਂ ਦੀ ਜ਼ਮਾਨਤ ਕਿਸ ਆਧਾਰ ਦੇ ਉੱਤੇ ਹੈ ਤੇ ਭਾਈ ਅਮ੍ਰਿਤਪਾਲ ਸਿੰਘ ਦੀ ਜ਼ਮਾਨਤ ਦੀ ਅਰਜ਼ੀਆਂ ਕਿਉਂ ਇੱਧਰ ਤੋਂ ਉੱਧਰ ਹੁੰਦੀਆਂ ਰਹਿੰਦੀਆਂ?
ਤੇ ਭਾਈ ਅਮ੍ਰਿਤਪਾਲ ਸਿੰਘ ਹੋਣਾਂ ਦਾ ਜਿਹੜਾ ਹੈ ਉਹ ਪ੍ਰੀਵੈਂਟਿਵ ਡਿਟੈਂਸ਼ਨ ਹੋਣ ਕਰਕੇ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਹੈ ਉਹ ਰੱਦ ਨਹੀਂ ਹੋਵੇਗੀ। ਇਹ ਜਿਹੜੀਆਂ ਹੁਣ ਤੱਕ ਦੀਆਂ ਜਿਹੜੀਆਂ ਖਬਰਾਂ ਨੇ ਕਿ ਮੈਂਬਰਸ਼ਿਪ ਉਹਨਾਂ ਦੀ ਰੱਦ ਨਹੀਂ ਹੋਏਗੀ, ਕਿਉਂਕਿ ਉਹ NSA ਦੇ ਅਧੀਨ ਜਿਹੜੇ ਨੇ ਉਹ ਹੈਗੇ ਨੇ, ਬੰਦ ਹੈਗੇ ਨੇ। ਜਦੋਂ ਤੁਹਾਨੂੰ ਯਾਦ ਹੋਵੇਗਾ ਜਲੰਧਰ ਦੀ ਚੋਣ ਹੋਈ, ਕਹਿੰਦੇ ਨਹੀਂ ਜੀ 1100 ਹੋ ਗਿਆ, ਜਾਂ ਬਿਜਲੀ ਮੁਫਤ ਕਰਨੀ, ਜਾਂ ਇਸ ਤਰੀਕੇ ਦੇ ਨਾਲ ਜਿੰਨੇ ਵੀ ਵਾਅਦੇ, ਫਿਰ ਵਾਅਦਿਆਂ ਤੋਂ ਬਾਅਦ ਤੁਸੀਂ ਦੇਖਿਆ ਕਿ ਗਰੰਟੀ, ਫਿਰ ਗਰੰਟੀਆਂ ਤੋਂ ਬਾਅਦ ਆਉਂਦੀ ਹੈ ਮੋਦੀ ਜੀ ਕੀ ਗਰੰਟੀ, ਤੇ ਫਿਰ ਉਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਗਰੰਟੀ ਵਾਲਾ ਮੇਰਾ ਖਿਆਲ ਸ਼ਾਇਦ ਕੇਜਰੀਵਾਲ ਹੋਣਾਂ ਨੇ ਸ਼ੁਰੂ ਕੀਤਾ ਸੀ, ਪਰ ਹੁਣ ਉਹਨੂੰ ਪੂਰਾ ਜਿਹੜਾ ਹੈਗਾ ਉਹ ਕਰ ਰਿਹਾ ਕਿ ਅਸੀਂ ਤੁਸੀਂ ਇੰਨੇ ਦਿੰਦੇ ਹੋ, ਅਸੀਂ ਹੋਰ ਦੇਵਾਂਗੇ। ਉਸ ਤੇ ਜਿਹੜਾ ਹੈ ਸੁਪਰੀਮ ਕੋਰਟ ਨੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਕਿ ਤੁਸੀਂ ਲੋਕਾਂ ਦੇ ਵਿੱਚ ਇਹ ਕਿਤੇ ਨਾ ਕਿਤੇ ਇਸ ਤਰੀਕੇ ਦੇ ਨਾਲ ਕੰਮ ਕਰਨ ਦੀ ਇੱਛਾ ਨੂੰ ਘੱਟ ਕਰ ਰਹੇ ਹੋ, ਜੇ ਇਸ ਤਰੀਕੇ ਦੇ ਫ੍ਰੀ ਦੇ ਤੋਹਫੇ ਜਾਂ ਫ੍ਰੀ ਦਾ ਤੁਸੀਂ ਦੇ ਰਹੇ ਹੈਗੇ ਹੋ ਇਲੈਕਸ਼ਨ ਦੇ ਦੌਰਾਨ। ਰੀਸੈਂਟ ਜਿਹੜੀ ਕਮਿਸ਼ਨ ਦੀ ਜਿਹੜੀ ਰਿਪੋਰਟ ਆਈ ਹੈਗੀ ਆ, ਉਸ ਦੇ ਵਿੱਚ 18ਵੇਂ ਨੰਬਰ ਤੇ ਪੰਜਾਬ ਪਹੁੰਚ ਗਿਆ ਹੋਇਆ ਹੈ।
ਜੀ।
ਪੰਜਾਬ ਦੇ ਨਾਲ ਤਿੰਨ ਚਾਰ ਰਾਜ ਹੋਰ 18ਵੇਂ ਨੰਬਰ ਤੇ ਨੇ, ਇਹਨਾਂ ਤੋਂ ਪਿੱਛੇ ਸਿਰਫ ਯੂਨੀਅਨ ਟੈਰੀਟਰੀਜ਼ ਹੀ ਰਹਿ ਜਾਂਦੀਆਂ ਨੇ।
ਠੀਕ। ਗੱਲ ਕਰਾਂਗੇ ਰਾਸ਼ਿਦ ਇੰਜੀਨੀਅਰ ਦੀ, ਜਿਹਨਾਂ ਨੂੰ 2 ਦਿਨਾਂ ਦੀ ਜ਼ਮਾਨਤ ਮਿਲੀ ਹੈ। ਇਹ ਜ਼ਮਾਨਤ ਇਹਨਾਂ ਨੂੰ ਪਹਿਲੀ ਵਾਰ ਨਹੀਂ ਮਿਲੀ। ਇਹਨਾਂ ਨੂੰ ਜ਼ਮਾਨਤ ਇਸ ਤੋਂ ਪਹਿਲਾਂ ਜਿਸ ਵੇਲੇ ਜੰਮੂ ਕਸ਼ਮੀਰ ਦੇ ਵਿੱਚ ਚੋਣ ਪ੍ਰਚਾਰ ਕਰਨਾ ਸੀ ਉਸ ਵੇਲੇ ਵੀ ਮਿਲੀ ਸੀ। ਉਸ ਤੋਂ ਪਹਿਲਾਂ ਇੱਕ ਦਿਨ ਦੀ ਸਮੇਂ ਦੇ ਉੱਤੇ ਇਹ ਬਾਹਰ ਆਪਣੇ ਸਹੁੰ ਚੁੱਕ ਸਮਾਗਮ ਵਾਸਤੇ ਵੀ ਆਏ ਸੀ। ਲੇਕਿਨ ਇਸ ਦੇ ਨਾਲ ਹੀ ਨਾਲ ਲੱਗਦੀ ਹੋਈ ਗੱਲ ਇਹ ਵੀ ਤੁਰਦੀ ਪਈ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ ਜਾਂ ਨਹੀਂ। ਇਹਨਾਂ ਦੋਵਾਂ ਵਿਸ਼ਿਆਂ ਦੇ ਉੱਤੇ ਥੋੜੀ ਗੱਲਬਾਤ ਅਸੀਂ ਜ਼ਰੂਰ ਕਰੀਏ ਕਿ 2 ਦਿਨਾਂ ਦੀ ਜ਼ਮਾਨਤ ਕਿਸ ਆਧਾਰ ਦੇ ਉੱਤੇ ਹੈ ਤੇ ਭਾਈ ਅਮ੍ਰਿਤਪਾਲ ਸਿੰਘ ਦੀ ਜ਼ਮਾਨਤ ਦੀ ਅਰਜ਼ੀਆਂ ਕਿਉਂ ਇੱਧਰ ਤੋਂ ਉੱਧਰ ਹੁੰਦੀਆਂ ਰਹਿੰਦੀਆਂ ਨੇ।
ਬਿਲਕੁਲ, ਜਿਹੜਾ ਲੋਕ ਸਭਾ ਦਾ ਆਪਾਂ ਨੂੰ ਪਤਾ ਹੈ ਕਿ ਸੈਸ਼ਨ ਜਿਹੜਾ ਚੱਲਦਾ ਪਿਆ ਹੈਗਾ ਤੇ ਉਸ ਦੇ ਵਿੱਚ ਇਹ ਵੀ ਜਿਹੜੇ ਹੈਗੇ ਨੇ ਲੋਕ ਸਭਾ ਦੇ ਮੈਂਬਰ ਆਫ ਪਾਰਲੀਮੈਂਟ ਹੈਗੇ ਨੇ, ਔਰ ਇਹਨਾਂ ਨੇ ਵੀ ਬਕਾਇਦਾ ਜਿਹੜੀ ਚੋਣ ਹੈਗੀ ਉਸੇ ਤਰੀਕੇ ਦੇ ਨਾਲ ਜੇਲ੍ਹ ਚੋਂ ਹੀ ਜਿਹੜੀ ਜਿੱਤੀ ਹੈਗੀ ਹੈ।
ਜੀ। ਜੀ।
ਤੁਸੀਂ ਕਿਹਾ ਕਿ ਇਸ ਤੋਂ ਪਹਿਲਾਂ ਇਹਨਾਂ ਨੇ ਆਪਣੀ ਇੱਕ ਹੋਰ ਜਿਹੜੀ ਪਾਰਟੀ ਵੀ ਬਣਾਈ ਸੀ ਜਦੋਂ ਚੋਣਾਂ ਹੋਈਆਂ ਸਨ ਪਿੱਛੇ ਵਿਧਾਨ ਸਭਾ ਦੀਆਂ, ਤੇ ਉਸ ਦੇ ਵਿੱਚ ਬਕਾਇਦਾ ਇਹਨਾਂ ਨੇ ਆਪਣੀ ਪਾਰਟੀ ਦੀ ਜਾ ਕੇ ਕੈਂਪੇਨਿੰਗ ਵੀ ਜਿਹੜੀ ਆ ਇਹ ਕਰ ਚੁੱਕੇ ਹੈਗੇ ਨੇ।
ਠੀਕ।
ਤੇ ਉਦੋਂ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਉਸ ਸਿਸਟਮ ਦੇ ਵਿੱਚ ਇਹਨਾਂ ਨੂੰ ਪੈਰੋਲ ਮਿਲੀ ਸੀ। ਇਹਨਾਂ ਦੇ ਉੱਤੇ UAPA ਦਾ ਜਿਹੜਾ ਹੈਗਾ ਇਹ ਕੇਸ ਹੈਗਾ ਹੈ, ਔਰ UAPA ਭਾਈ ਅਮ੍ਰਿਤਪਾਲ ਸਿੰਘ ਦੇ ਉੱਤੇ NSA ਹੈ, ਜੋ ਕਿ ਆਪਾਂ ਕਹਿ ਸਕਦੇ ਹਾਂ ਕਿ ਇੱਕ ਪ੍ਰੀਵੈਂਟਿਵ ਡਿਟੈਂਸ਼ਨ ਹੈਗੀ ਹੈ ਕਿ ਉਹਨਾਂ ਨੂੰ ਰੱਖਿਆ ਗਿਆ ਜੇ ਉਹਨਾਂ ਤੇ ਕੇਸ ਕੋਈ ਨਹੀਂ ਚੱਲਦਾ। ਠੀਕ ਹੈ, ਉਹਨਾਂ ਦੀ ਫੜੋ ਫੜਾਈ ਦੌਰਾਨ ਜਿਹੜੇ ਕੇਸ ਉਹਨਾਂ ਦੇ ਪਾਏ ਗਏ ਨੇ ਜਾਂ ਅਜਨਾਲੇ ਵਾਲਾ ਕੇਸ ਹੈ, ਉਹ ਕੇਸ ਹਜੇ ਚੱਲਣੇ ਬਾਕੀ ਹੈਗੇ ਨੇ, ਉਹ ਅਜੇ ਕੇਸ ਚਾਲੂ ਨਹੀਂ ਹੈਗੇ।
ਜੀ।
ਤੇ ਇਹਨਾਂ ਨੂੰ ਜਿਹੜਾ ਹੈ ਹੁਣ ਜਿਹੜਾ ਤੁਸੀਂ ਕਿਹਾ ਕਿ ਮੈਂਬਰਸ਼ਿਪ ਦਾ ਹੁੰਦਾ ਹੈ ਕਿ ਤੁਹਾਨੂੰ 60 ਜਿਹੜੀਆਂ ਸਿਟਿੰਗ ਜਾਂ 60 ਦਿਨਾਂ ਦੇ ਅੰਦਰ ਅੰਦਰ ਜਿੰਨੀਆਂ ਵੀ ਸਿਟਿੰਗ ਜਦੋਂ 60 ਪਹਿਲੀਆਂ ਹੁੰਦੀਆਂ ਨੇ, ਉੱਥੇ ਜਾ ਕੇ ਤੁਹਾਨੂੰ ਆਪਣੀ ਜਿਹੜੀ ਹਾਜ਼ਰੀ ਲਾਉਣੀ ਪੈਂਦੀ ਹੈ। ਇਹ ਲੋਕ ਸਭਾ ਦਾ ਕਾਨੂੰਨ ਹੈਗਾ ਹੈ।
ਠੀਕ।
ਉਸ ਦੇ ਕਰਕੇ ਜਿਹੜਾ ਹੈ ਇਹਨਾਂ ਨੇ ਵੀ ਅਰਜੀ ਪਾਈ ਸੀ ਔਰ ਇਹਨਾਂ ਨੂੰ ਬਕਾਇਦਾ ਉੱਥੇ ਜਿਹੜਾ ਹੈ ਦੋ ਸਿਟਿੰਗ ਦੇ ਵਿੱਚ ਜਿਹੜਾ ਪਰੋਲ ਇਹਨਾਂ ਨੂੰ ਮਿਲੀ ਹੈ, ਉੱਥੇ ਇਹਨਾਂ ਨੂੰ ਲਿਜਾਇਆ ਜਾਵੇਗਾ ਆਪਾਂ ਕਹਿ ਸਕਦੇ ਹਾਂ। ਤੇ ਭਾਈ ਅਮ੍ਰਿਤਪਾਲ ਸਿੰਘ ਹੋਣਾ ਦਾ ਜਿਹੜਾ ਹੈ ਉਹ ਪ੍ਰੀਵੈਂਟਿਵ ਡਿਟੈਂਸ਼ਨ ਹੋਣ ਕਰਕੇ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਹੈ ਉਹ ਰੱਦ ਨਹੀਂ ਹੋਵੇਗੀ। ਇਹ ਜਿਹੜੀਆਂ ਹੁਣ ਤੱਕ ਦੀਆਂ ਜਿਹੜੀਆਂ ਖਬਰਾਂ ਨੇ ਕਿ ਮੈਂਬਰਸ਼ਿਪ ਉਹਨਾਂ ਦੀ ਰੱਦ ਨਹੀਂ ਹੋਏਗੀ, ਕਿਉਂਕਿ ਉਹ NSA ਦੇ ਅਧੀਨ ਜਿਹੜੇ ਨੇ ਉਹ ਹੈਗੇ ਨੇ, ਬੰਦ ਹੈਗੇ ਨੇ। ਤੇ ਦੂਜੇ ਬੰਨੇ ਆਪਾਂ ਨੂੰ ਇਹ ਵੀ ਪਤਾ ਹੈ ਕਿ ਜਿਹੜਾ ਹੋਰ ਇੱਕ ਕੇਸ ਗੁਰਪ੍ਰੀਤ ਸਿੰਘ ਹਰੀਨੌ ਵਾਲਾ ਹੈਗਾ ਹੈ, ਉਸ ਦੇ ਵਿੱਚ ਵੀ ਉਹਨਾਂ ਦੇ ਉੱਤੇ UAPA ਲਗਾਇਆ ਗਿਆ ਹੈ।
ਜੀ,
ਤੇ ਹਾਲ ਦੀ ਘੜੀ ਜਿਹੜੀਆਂ ਖਬਰਾਂ ਨੇ ਉਹ ਇਹੀ ਨੇ ਕਿ ਉਹਨਾਂ ਦੇ ਸਪੀਕਰ ਨੇ ਜਿਹੜੀ ਹੈਗੀ ਆ ਛੋਟ ਜਿਹੜੀ ਆ ਦੇ ਦਿੱਤੀ ਹੈ ਕਿ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਆ ਰੱਦ ਨਹੀਂ ਹੋ ਰਹੀ ਹੈਗੀ।
ਨਹੀਂ ਹੋਏਗੀ,
ਤੇ ਉਹਦੇ ਹਿਸਾਬ ਨਾਲ ਹੀ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਜਿਹੜਾ ਹੈ ਥੋੜੀ ਬਹੁਤੀ ਰਾਹਤ ਜਿਹੜੀ ਹੈਗੀ ਹੈ, ਪਰ ਉਸ ਦੇ ਵਿੱਚ ਉਹਨਾਂ ਨੂੰ ਪਰੋਲ ਮਿਲਣ ਦੀ ਗੱਲ ਜਾਂ ਇਸ ਤਰ੍ਹਾਂ ਦਾ ਅਜੇ ਹਾਲ ਦੀ ਘੜੀ ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਹਾਲ ਦੀ ਘੜੀ ਸਿਰਫ ਇੰਨਾ ਹੀ ਹੈ ਕਿ ਮੈਂਬਰਸ਼ਿਪ ਜਿਹੜੀ ਆ ਉਹ ਬਚੀ ਹੋਈ ਹੈ, ਉਹ ਸਿਕਿਉਰ ਹੈ।
ਸਿਕਿਉਰ ਹੈ। ਬਿਲਕੁਲ ਜੀ, ਅੱਗੇ ਵਧਾਂਗੇ, ਗੱਲ ਕਰਾਂਗੇ ਹੁਣ ਦਿੱਲੀ ਦੀ। ਦਿੱਲੀ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਉੱਥੇ ਵਿਧਾਨ ਸਭਾ ਚੋਣਾਂ ਹੋਈਆਂ ਨੇ। ਵਿਧਾਨ ਸਭਾ ਚੋਣਾਂ ਦੇ ਵਿੱਚ ਮੇਨ ਜੋ ਪਾਰਟੀਆਂ ਸੀਗੀਆਂ, ਆਮ ਆਦਮੀ ਪਾਰਟੀ ਅਤੇ ਭਾਜਪਾ, ਇਹ ਆਹਮੋ ਸਾਹਮਣੇ ਸੀਗੀਆਂ। ਡਟਵਾਂ ਕਾਫੀ ਮੁਕਾਬਲਾ ਸੀਗਾ। ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਤੋਂ ਬਾਅਦ ਭਾਜਪਾ ਤਾਂ ਰਾਹੇ ਤੁਰੀ ਹੈ, ਸਰਕਾਰ ਬਣਾਵਾਂਗੇ, ਲੇਕਿਨ ਆਮ ਆਦਮੀ ਪਾਰਟੀ ਵਾਲੇ ਥੋੜੇ ਕਾਹਲੇ ਨੇ। ਬੈਠਕਾਂ ਸੱਦੀਆਂ, ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਪੰਜਾਬ ਤੋਂ ਸਾਰੇ ਦੇ ਸਾਰੇ ਵਿਧਾਇਕ ਸੱਦੇ ਦਿੱਲੀ ਅਤੇ ਦਿੱਲੀ ਉਹਨਾਂ ਦੇ ਨਾਲ ਕੀਤੀ ਮੁਲਾਕਾਤ। ਕਿ ਅਰਵਿੰਦ ਕੇਜਰੀਵਾਲ ਜੋ ਇੱਕ ਐਕਸ ਸੀਐਮ ਨੇ, ਹਾਰੇ ਹੋਏ ਕੈਂਡੀਡੇਟ ਨੇ, ਭਾਵੇਂ ਆਮ ਆਦਮੀ ਪਾਰਟੀ ਹਲੇ ਵੀ ਉਹਨਾਂ ਨੂੰ ਪਾਰਟੀ ਦਾ ਸੁਪਰੀਮੋ ਕਰਤਾ ਧਰਤਾ ਮੰਨਦੀ ਪਈ ਹੈ, ਹਾਲੇ ਵੀ ਉਹਨਾਂ ਦੇ ਕੋਲ ਇੰਨੀ ਕੁ ਤਾਕਤ, ਇੰਨੀ ਕੁ ਪੈਠ ਹੈ ਕਿ ਵਿਧਾਇਕਾਂ ਨੂੰ ਸੱਦ ਕੇ ਬੈਠਕ ਕਰਨ, ਉਹੀ ਵਿਧਾਇਕ ਜੋ ਉਹਨਾਂ ਦੇ ਲਈ ਕੈਂਪੇਨ ਕਰਦੇ ਪਏ ਸੀ।
ਹੂੰ ਜੀ ਹੂੰ ਜੀ ਬਿਲਕੁਲ, ਜਿੱਦਾਂ ਤੁਸੀਂ ਕਿਹਾ ਕਿ ਸਾਰੇ ਦੇ ਸਾਰੇ ਵਿਧਾਇਕਾਂ ਨੂੰ ਜਿਹੜਾ ਸੱਦਾ ਪੱਤਰ ਦਿੱਤਾ ਗਿਆ, 5-6 ਵਿਧਾਇਕ ਜਿਹੜੇ ਨੇ ਉਹ ਐਬਸੈਂਟ ਹੋਏ ਨੇ, ਜਿਸ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਜਾਂ ਹੋਰ ਜਿਹੜੇ ਹੈਗੇ ਨੇ ਉਹਨਾਂ ਦੇ ਕੁਝ ਨਿੱਜੀ ਕਾਰਨ ਵੀ ਹੋ ਸਕਦੇ ਨੇ ਜਾਂ ਕੁਝ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਵਾਅਦੇ ਵਫਾ ਨਹੀਂ ਹੋਏ, ਕੁਝ ਉਹਨਾਂ ਦੇ ਵਿੱਚ ਹੋ ਸਕਦਾ ਹੈ। ਪਰ ਬਹੁਤਾਤ ਜਿਹੜੇ ਵਿਧਾਇਕ ਨੇ ਉਹ ਉੱਥੇ ਇੱਕ ਦਿਨ ਪਹਿਲਾਂ ਹੀ ਪਹੁੰਚ ਜਾਂਦੇ ਨੇ ਔਰ ਜਿਸ ਤਰੀਕੇ ਦੇ ਨਾਲ ਬੜਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਸ਼ਾਇਦ ਮੀਟਿੰਗ ਦੇ ਵਿੱਚ ਕੋਈ ਬਹੁਤ ਵੱਡੀ ਮੀਟਿੰਗ ਹੋਏਗੀ, ਸਿਰਫ 15 ਮਿੰਟ ਹੀ ਮੀਟਿੰਗ ਚੱਲਦੀ ਹੈ। ਹੁਣ ਤੁਸੀਂ ਦੇਖੋ ਕਿ 15 ਮਿੰਟ ਦੀ ਮੀਟਿੰਗ ਦੇ ਲਈ ਪੰਜਾਬ ਚੋਂ ਕਿੰਨੀਆਂ ਗੱਡੀਆਂ, ਕਿੰਨੀਆਂ ਸਿਕਿਉਰਿਟੀ, ਕਈ ਕੁਛ ਜਿਹੜਾ ਹੈ ਦਿੱਲੀ ਦੇ ਕਪੂਰਥਲਾ ਹਾਊਸ ਦੇ ਵਿੱਚ ਗਿਆ ਹੋਏਗਾ। ਔਰ ਜਿਸ ਤਰੀਕੇ ਦੇ ਨਾਲ ਕਾਫੀ ਲੰਬਾ ਚੌੜਾ ਆਪਾਂ ਕਹਿ ਸਕਦੇ ਹਾਂ, ਇਹਦਾ ਜਿਹੜਾ ਨਾ ਕਿਤੇ ਨਾ ਕਿਤੇ ਜੋ ਹੈ ਕਿ ਕਾਰਨ ਕੀ ਹੈ, ਬਹੁਤ ਸਾਰੇ ਲੋਕ ਜਿਹੜੇ ਵੱਖ-ਵੱਖ ਕਹਿ ਰਹੇ ਨੇ, ਈਵਨ ਕਿ ਵਿਰੋਧੀਆਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਸਾਡੇ ਕੋਲ 30 MLA ਸਾਡੇ ਨਾਲ ਟੱਚ ਦੇ ਵਿੱਚ ਨੇ।
ਜੀ
30 MLA ਦੇ ਨਾਲ ਵੀ ਜਿਹੜੀ ਤੁਹਾਡੀ ਸਰਕਾਰ ਨਹੀਂ ਬਣਨੀ ਹੈਗੀ। ਜੇ ਕਾਂਗਰਸ ਦੀ ਆਪਾਂ ਗੱਲ ਕਰਦੇ ਕਿ ਜੇ ਤੁਸੀਂ ਤੁਹਾਡੇ ਜੇ 17-18 ਹੈਗੇ ਨੇ ਤੇ 30 ਨਾਲ ਵੀ ਸਰਕਾਰ ਤੁਹਾਡੀ ਨਹੀਂ ਕਿਤੇ ਨਾ ਕਿਤੇ ਜੇ ਆਪਾਂ ਕਹਿ ਸਕਦੇ ਕਿ ਬਣਦੀ ਹੈਗੀ, ਕਿਉਂਕਿ ਇੰਨਾ ਸੌਖਾ ਨਹੀਂ ਹੁੰਦਾ ਕਿ ਤੁਸੀਂ ਇੱਕ 92 93 ਦੇ ਵਿੱਚੋਂ ਇੱਕ ਵੱਡੀ ਮਾਤਰਾ ਦੇ ਵਿੱਚ ਬਹੁਤ ਸਾਰੇ ਤੁਸੀਂ ਤੋੜ ਕੇ, ਜਾਂ ਤਾਂ ਫਿਰ ਤੁਸੀਂ 2/3 ਜਿਹੜਾ ਹੁੰਦਾ ਹੈ ਨਾ ਕਿ ਜਿਸ ਤਰੀਕੇ ਦੇ ਨਾਲ ਸ਼ਿਵ ਸੈਨਾ ਦੇ ਵਿੱਚ ਹੋਇਆ ਜਾਂ ਉਸ ਤਰ੍ਹਾਂ ਹੋਇਆ ਕਿ ਉਹ ਵੱਖਰੀ ਪਾਰਟੀ ਹੀ ਜਿਹੜੀ ਉਹ ਕਹਿ ਲੈਣਗੇ ਪਾਰਟੀ ਹੀ ਸਾਡੀ ਹੈ, ਇਦਾਂ ਦਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਾਲ ਦੀ ਘੜੀ ਸੰਭਾਵਨਾ ਜਿਹੜੀ ਨਹੀਂ ਹੈਗੀ।
ਜੀ।
ਸਿਰਫ ਇਹਦੇ 'ਚ ਇਹੀ ਦਿਖਾਉਣ ਦੀ ਹੈ ਕਿ ਬੌਸ ਕੌਣ ਹੈ, ਕਿ ਉੱਪਰੋਂ ਜਿਹੜਾ ਹੈ ਆਰਡਰ ਆਇਆ ਹੈ ਤੇ ਉੱਥੇ ਜਿਹੜਾ ਹੈ ਜਾ ਕੇ ਹਾਜ਼ਰੀ ਭਰਨੀ ਹੈ। ਉਸ ਦੇ ਵਿੱਚ ਇੱਕ ਮੈਸੇਜ ਉਹਨਾਂ ਨੇ ਕਲੀਅਰ ਕੱਟ ਜਿਹੜਾ ਇਹੀ ਦਿੱਤਾ ਹੈਗਾ ਕਿ ਭਾਈ ਜੇ ਕਹੀਏ ਕਿ ਰੀਅਲ ਬੌਸ ਜਿਹੜਾ ਹੈਗਾ ਉਹ ਅਜੇ ਵੀ ਇੱਥੇ ਹੀ ਨੇ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਦਿੱਲੀ ਹਾਰ ਗਏ ਹੋਏ ਹਾਂ ਤੇ ਤੁਸੀਂ ਜਿਹੜਾ ਹੈਗਾ ਵੀ ਖੁੱਲ੍ਹੇ ਛੱਡ ਦਿੱਤੇ ਜਾਓਗੇ। ਜਿਸ ਤਰੀਕੇ ਦੇ ਨਾਲ ਜਦੋਂ ਵੀ ਤੁਹਾਨੂੰ ਬੁਲਾਵਾ ਆਵੇਗਾ ਤੁਹਾਨੂੰ ਉਦੋਂ ਇੱਥੇ ਆਉਣਾ ਪਵੇਗਾ। ਫਿਰ ਦੂਜੇ ਬੰਨੇ ਜਿਹੜਾ ਹੈ ਬਕਾਇਦਾ ਹੁਣ ਤੇ ਉਹ ਆ ਰਹੀ ਹੈ ਕਿ ਭਗਵੰਤ ਸਿੰਘ ਮਾਨ ਹੁਣਾਂ ਨੇ ਵੀ ਇਹ ਗੱਲ ਕਹੀ ਹੈ ਕਿ ਹੁਣ ਜਿਹੜਾ ਹੈਗਾ ਅਸੀਂ ਪੰਜਾਬ ਮਾਡਲ ਨੂੰ ਕਹਿੰਦੇ ਹੋਰ ਬਿਹਤਰ ਬਣਾਵਾਂਗੇ ਤੇ ਫਿਰ ਪੂਰੇ ਦੇਸ਼ ਦੇ ਵਿੱਚ ਲੈ ਕੇ ਜਾਵਾਂਗੇ। ਪਹਿਲਾਂ ਦਿੱਲੀ ਮਾਡਲ ਪੰਜਾਬ ਆਉਂਦਾ ਹੈ ਤੇ ਹੁਣ ਪੰਜਾਬ ਦਾ ਮਾਡਲ ਜਿਹੜਾ ਹੋਰ ਬਿਹਤਰ ਬਣਾਇਆ ਜਾਏਗਾ ਤੇ ਦੇਸ਼ ਦੇ ਵਿੱਚ ਲੈ ਕੇ ਜਾਏਗਾ।
ਜੀ, ਜਿੰਨੇ ਬਾਕੀ।
ਤੇ ਹੁਣ ਪੰਜਾਬ ਮਾਡਲ ਹੈ ਕੀ ਹੈ? ਪੰਜਾਬ ਮਾਡਲ ਫਿਰ ਇਹੀ ਹੈ ਕਿ ਦਿੱਲੀ ਚੋਂ ਕਾਲ ਆਉਂਦੀ ਹੈ, ਤੁਸੀਂ ਹੱਥੋਂ ਹੱਥ ਦਿੱਲੀ ਜਾਂਦੇ ਹੋ ਤੇ ਉਸ ਦੇ ਵਿੱਚ ਬਕਾਇਦਾ ਅਰਵਿੰਦ ਕੇਜਰੀਵਾਲ ਹੋਣਾਂ ਨੇ ਕੋਈ ਬਹੁਤਾ ਨਹੀਂ, ਕਹਿੰਦੇ ਵੀ 4-5 ਮਿੰਟ ਹੀ ਜਿਹੜਾ ਬੋਲੇ ਹੈਗੇ ਆ, ਤੇ ਉਸ ਤੋਂ ਬਾਅਦ ਮੰਤਰੀਆਂ ਨਾਲ ਗੱਲਬਾਤ ਚਰਚਾ ਹੋਈ।
ਜੀ,
ਉਹ ਕਹਿੰਦੇ ਕਿ ਜੀ ਜੇ ਤੁਹਾਡੀ ਕੋਈ ਅਫਸਰ ਨਹੀਂ ਸੁਣਦਾ ਸਾਨੂੰ ਤੁਸੀਂ ਦੱਸੋ ਕਿ ਹੁਣ ਅਸੀਂ ਪੂਰਾ ਪੰਜਾਬ ਤੇ ਫੋਕਸ ਕਰਨਾ ਹੈਗਾ ਹੈ।
ਤੁਹਾਡੇ ਵੱਲ ਧਿਆਨ ਦਿਆਂ,
ਤੇ ਫਿਰ ਇਸ ਨੂੰ ਜਿਹੜਾ ਹੈ ਵਿਰੋਧੀਆਂ ਨੇ ਵੀ ਬਕਾਇਦਾ ਕਿਹਾ ਕਿ ਸ਼ਾਇਦ ਭਗਵੰਤ ਸਿੰਘ ਮਾਨ ਹੋਣਾਂ ਦੀ ਕੁਰਸੀ ਜਿਹੜੀ ਹੈ ਖਤਰੇ ਦੇ ਵਿੱਚ ਹੈ। ਉਹਨਾਂ ਦੀ ਕੋਈ ਬਾਡੀ ਲੈਂਗੁਏਜ ਨੂੰ ਲੈ ਕੇ ਆਪਾਂ ਦੇਖਿਆ ਕਿ ਸੁਨੀਲ ਜਾਖੜ ਜੋ ਭਾਜਪਾ ਦੇ ਪ੍ਰਧਾਨ ਹੈਗੇ ਨੇ, ਉਹਨਾਂ ਨੇ ਵੀ ਕਾਫੀ ਸਾਰੇ ਕਮੈਂਟਸ ਕੀਤੇ ਨੇ। ਪਰ ਕਿਤੇ ਨਾ ਕਿਤੇ ਹਾਲ ਦੀ ਘੜੀ ਆਪਾਂ ਇੱਕ ਕਹਿ ਸਕਦੇ ਹਾਂ ਕਿ ਇਹਦਾ ਮੋਟਿਵ ਸਿਰਫ ਇੰਨਾ ਹੀ ਦੱਸਣ ਦਾ ਸੀ ਕਿ ਭਾਵੇਂ ਕਿ ਚੋਣਾਂ ਹਾਰ ਚੁੱਕੇ ਹਾਂ, ਅਸਲੀ ਬੌਸ ਅਜੇ ਵੀ ਦਿੱਲੀ ਦੇ ਵਿੱਚ ਹੀ ਹਨ ਤੇ ਤੁਸੀਂ ਕਦੀ ਵੀ ਜਿਹੜਾ ਹੈ ਸਮਨ ਕੀਤੇ ਜਾ ਸਕਦੇ ਹੋ, ਤੁਹਾਨੂੰ ਉੱਥੇ ਜਾ ਕੇ ਜਿਹੜੀ ਹੈ ਹਾਜ਼ਰੀ ਭਰਨੀ ਪਵੇਗੀ।
ਭਰਨੀ ਪਵੇਗੀ। ਬਹਰਹਾਲ ਦਿੱਲੀ ਦੇ ਵਿੱਚ ਇਹ ਤਮਾਮ ਚੀਜ਼ਾਂ ਇੱਕ ਸਮੇਂ ਦੇ ਉੱਤੇ ਜਦ ਇਹ ਪਾਰਟੀ ਬਣੀ ਸੀ, ਕਹਿੰਦੇ ਸੀ ਅਸੀਂ ਬਾਕੀ ਸਾਰੀਆਂ ਪਾਰਟੀਆਂ ਤੋਂ ਵੱਖਰੇ ਤਰੀਕੇ ਦੇ ਨਾਲ ਕੰਮ ਕਰਾਂਗੇ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੋ ਦਾਅਵੇ ਕਰਦੀ ਹੈ। ਪਹਿਲਾ ਦਾਅਵਾ ਕਿ ਹਾਂ ਅਸੀਂ ਪਹਿਲੇ 2.5 ਸਾਲ ਕੋਵਿਡ ਦੇ ਕਾਰਨ ਨਹੀਂ ਕਰ ਪਾਏ। ਦੂਸਰਾ ਦਾਅਵਾ ਕਿ ਬਾਕੀ 2.5 ਸਾਲ ਸਾਨੂੰ ਜੇਲ੍ਹਾਂ ਦੇ ਵਿੱਚ, ਕੈਦਾਂ ਦੇ ਵਿੱਚ ਕਰਕੇ ਸਰਕਾਰ ਨੇ ਸਾਨੂੰ ਕੰਮ ਨਹੀਂ ਕਰਨ ਦਿੱਤਾ। ਆਮ ਲੋਕ ਕਿੰਨੇ ਕੁ ਸੰਤੁਸ਼ਟ ਨੇ, ਕਿੰਨੇ ਕੁ ਨਹੀਂ, ਪਾਰਟੀ ਇਹ ਨਹੀਂ ਜਾਣਨਾ ਚਾਹੁੰਦੀ। ਪਾਰਟੀ ਹੱਲੇ ਵੀ ਆਪਣੇ ਵੱਲੋਂ ਉਹੀ ਰੋਬ ਜਾਰੀ ਰੱਖਣਾ ਚਾਹੁੰਦੀ ਹੈ ਕਿ ਹਾਂ ਭਾਵੇਂ ਦਿੱਲੀ 'ਚ ਭਾਵੇਂ ਸਾਡੀ ਸਰਕਾਰ ਹੈ ਜਾਂ ਨਹੀਂ, ਲੇਕਿਨ ਸਾਡੇ ਕਹਿਣ ਤੇ ਪੰਜਾਬ ਤੋਂ 92 ਦੇ 92 ਇਹ ਦੌੜੇ ਭੱਜੇ ਆਣ ਤੇ ਸਾਡੇ ਨਾਲ ਆ ਕੇ ਮੁਲਾਕਾਤ ਕਰਨ ਤੇ ਦਿੱਲੀ ਦੇ ਵਿੱਚ ਬੈਠੇ ਸਾਡੇ ਵਰਕਰਾਂ ਨੂੰ ਵੀ ਰਹੇ ਕਿ ਹਾਂ ਵੀ ਸਾਡਾ ਸੁਪਰੀਮੋ ਉਸੇ ਤਰੀਕੇ ਦੇ ਨਾਲ ਆਪਣੀ ਅੱਜ ਪਕੜ ਰੱਖਦਾ ਹੈ। ਅੱਗੇ ਗੱਲ ਕਰਾਂਗੇ ਬੀਤੇ ਮੀਡੀਆ ਵਾਚ ਤੇ ਕਈ ਪ੍ਰੋਗਰਾਮਸ ਦੇ ਵਿੱਚ ਅਸੀਂ ਸੱਜਣ ਕੁਮਾਰ ਦੇ ਵੱਖ-ਵੱਖ ਕੇਸਾਂ ਦੀ ਗੱਲ ਕਰਦੇ ਆਏ ਹਾਂ। ਭਾਵੇਂ ਕੋਈ ਕੇਸ ਹੋਵੇ ਉਸ ਦੇ ਵੱਲੋਂ ਪਾਈ ਗਈ ਅਰਜ਼ੀ ਦਾ, ਭਾਵੇਂ ਕੋਈ ਗੱਲਬਾਤ ਹੋਵੇ ਉਸ ਨੂੰ ਸੁਣਾਈ ਜਾਣ ਵਾਲੀ ਸਜ਼ਾ ਦਾ। ਅਸੀਂ ਇੱਥੇ ਦੱਸ ਦਈਏ ਕਿ ਸੱਜਣ ਕੁਮਾਰ ਨੂੰ 1984 ਸਿੱਖ ਕਤਲੇਆਮ ਦੇ ਵਿੱਚ ਇੱਕ ਹੋਰ ਕੇਸ ਦੇ ਵਿੱਚ ਜੋ ਚੱਲਦਾ ਪਿਆ ਸੀ, ਉਸ ਦੇ ਵਿੱਚ ਅਦਾਲਤ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ ਹੈ।
ਜੀ
ਕਿਹੜਾ ਕੇਸ ਸੀਗਾ? ਕਾਫੀ ਲੰਬੇ ਸਮੇਂ ਤੋਂ ਇਹ ਕੇਸ ਚੱਲਦਾ ਆ ਰਿਹਾ ਸੀ ਤੇ ਸਜ਼ਾ ਹਲੇ ਮੇਰੇ ਖਿਆਲ ਨਾਲ ਰਾਖਵੀਂ ਰੱਖੀ ਗਈ ਹੈ, ਇਹ
ਜੀ ਜੀ। ਸਜ਼ਾ ਦੇ ਰਾਖਵੀਂ ਰੱਖੀ ਗਈ ਹੈ, ਪਰ ਅੱਜ ਜਿਹੜੀ ਸੁਣਵਾਈ ਹੈ ਉਸ ਦੇ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ।
ਦੇ ਦਿੱਤਾ ਗਿਆ
ਅਗਲੇ ਹਫਤੇ 18 ਫਰਵਰੀ ਨੂੰ ਆਪਾਂ ਕਹਿ ਸਕਦੇ ਹਾਂ ਕਿ ਸਜ਼ਾ ਹੋ ਸਕਦੀ ਹੈ ਤੇ ਉਮੀਦ ਇਹੀ ਹੈ ਕਿ ਉਮਰ ਕੈਦ ਤਾਂ ਘੱਟ ਤੋਂ ਘੱਟ ਹੋਵੇਗੀ। ਇਸ ਦੇ ਵਿੱਚ ਜਸਵੰਤ ਸਿੰਘ ਤੇ ਉਹਨਾਂ ਦੇ ਪੁੱਤਰ ਤਰਨਦੀਪ ਸਿੰਘ ਨੂੰ 1 ਨਵੰਬਰ ਨੂੰ ਜਿਹੜਾ ਹੈ ਦਿੱਲੀ ਸਿੱਖ ਕਤਲੇਆਮ ਦੇ ਦੌਰਾਨ ਜਿਹੜਾ ਹੈ ਸਰਸਵਤੀ ਵਿਹਾਰ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ ਔਰ ਇਹ ਜਿਹੜੀ ਮੌਬ ਹੈਗੀ ਜਾਂ ਜਿਹੜੀ ਭੀੜ ਹੈਗੀ ਹੈ ਉਸ ਨੂੰ ਸੱਜਣ ਕੁਮਾਰ ਜਿਹੜਾ ਹੈ ਲੀਡ ਕਰ ਰਿਹਾ ਸੀ। ਔਰ ਕਾਫੀ ਲੰਬੇ ਸਮੇਂ ਤੋਂ ਜਿੱਦਾਂ ਤੁਸੀਂ ਦੱਸਿਆ ਕਿ ਕੇਸ ਜਿਹੜਾ ਚੱਲ ਰਿਹਾ ਸੀ, ਦਿੱਲੀ ਦੀ ਰੋਜ਼ ਐਵਨਿਊ ਜਿਹੜੀ ਕੋਰਟ ਹੈਗੀ ਹੈ ਉਹਨਾਂ ਨੇ ਸਜ਼ਾ ਜਿਹੜੀ ਹੈ ਸੁਣਾਉਣੀ ਹੈਗੀ ਹੈ, ਦੋਸ਼ੀ ਕਰਾਰ ਜਿਹੜਾ ਦੇ ਦਿੱਤਾ ਹੈ। ਸੁਣਵਾਈਆਂ ਆਪਾਂ ਪਹਿਲਾਂ ਵੀ ਦੱਸਿਆ ਕਿ ਉਦੋਂ ਉਦੋਂ ਹੋਈਆਂ ਸੀ।
ਜੀ।
ਇੰਨੇ ਲੰਮੇ ਸਮੇਂ ਦੇ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਸਿਰਫ ਇੱਕ ਹੀ ਜਿਹੜਾ ਮੇਨ ਜਾਂ ਮੁੱਖ ਦੋਸ਼ੀ ਜਿਹੜਾ ਹੈ ਪਹਿਲਾਂ ਉਹਨਾਂ ਸਰਕਾਰਾਂ ਨੇ ਬਚਾਇਆ ਤੇ ਹੁਣ 2014 ਤੋਂ ਲੈ ਕੇ ਜਿਹਨੂੰ ਕਹਿ ਦਿੰਦੇ ਆ ਕਿ ਪ੍ਰਮੋਟ ਤੇ ਇਹੀ ਕੀਤਾ ਜਾਂਦਾ ਹੈ ਕਿ ਇਹਨਾਂ ਤੋਂ ਵਧੀਆ ਸਰਕਾਰ ਨਹੀਂ ਆ। ਹੁਣ ਵੀ ਤੁਸੀਂ ਭਾਜਪਾ ਵਾਲਿਆਂ ਦੇ ਬਿਆਨ ਸੁਣੋਗੇ ਕਿ ਇਸ ਨੂੰ ਲੈ ਕੇ ਕਿੰਨਾ ਫੀਤੀਆਂ ਲਾਈਆਂ ਜਾਣਗੀਆਂ ਜੀ, ਦੇਖੋ ਸੱਜਣ ਕੁਮਾਰ ਨੂੰ ਸਾਡੇ ਹੁੰਦੇ SIT ਬਣੀ ਤੇ ਸਜ਼ਾ ਹੋ ਗਈ। ਹੁਣ ਹੋਣਾ ਤੇ ਇਹ ਚਾਹੀਦਾ ਸੀ ਕਿ ਜਦੋਂ 2014 ਨੂੰ ਸਰਕਾਰ ਆਈ ਸੀ, ਜੇ ਮੰਨ ਲਓ ਕਿ ਪੂਰੀ ਇਮਾਨਦਾਰੀ ਹੁੰਦੀ ਕਿ ਹਾਂ ਵੀ ਸਿੱਖ ਕਤਲੇਆਮ ਜਾਂ ਜਿਹੜਾ ਹੋਇਆ ਹੈਗਾ ਔਰ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣੀਆਂ ਨੇ, ਇਸੇ ਤਰੀਕੇ ਦੇ ਨਾਲ SITਆਂ ਪੂਰੇ ਦੇਸ਼ ਦੇ ਵਿੱਚ ਬਣਦੀਆਂ, ਉਹਨਾਂ ਦੇ ਟਰਾਇਲ ਡੇਲੀ ਬੇਸਿਸ ਤੇ ਹੁੰਦੇ, ਇੱਦਾਂ ਮਹੀਨਾ ਬੱਧੀ ਨਾ ਹੁੰਦੇ।
ਜੀ।
ਹੁਣ 14 ਤੋਂ ਵੀ ਜਿਹੜਾ ਹੈਗਾ ਆਪਾਂ 11 ਸਾਲ ਅੱਗੇ ਆ ਗਏ ਹੋਏ ਆ ਤੇ ਉਦੋਂ ਵੀ ਆ ਕੇ ਜੇ ਸਾਡੇ ਕੋਲ ਇੱਕਾ ਦੁੱਕਾ ਕੇਸ ਜਿਹੜੇ ਚੱਲੇ ਨੇ ਔਰ ਉਹਨੂੰ ਹੀ ਅਸੀਂ ਕਿਤੇ ਨਾ ਕਿਤੇ ਪਬਲਿਸਿਟੀ ਦੇ ਤੌਰ ਤੇ ਵਰਤੇ ਆ ਕਿ ਦਿੱਲੀ ਕਤਲੇਆਮ ਦੇ ਦੋਸ਼ੀਆਂ ਨੂੰ ਜਿਹੜੀ ਹੈ ਸਜ਼ਾ ਮਿਲ ਗਈ, ਤੇ ਫਿਰ ਅਸੀਂ ਜਿਹੜਾ ਹੈਗਾ ਕਿਤੇ ਨਾ ਕਿਤੇ ਧੋਖਾ ਦੇ ਰਹੇ ਹੈਗੇ ਆ ਉਸੇ ਤਰੀਕੇ ਦੇ ਨਾਲ ਕਿ ਇੱਕਾ ਦੁੱਕਾ ਕੇਸਾਂ ਨੂੰ ਚਲਾ ਕੇ ਫਿਰ ਫੀਤੀਆਂ ਲਵਾਉਣ ਵਾਲਾ ਕੰਮ ਤੇ ਹੋ ਸਕਦਾ ਹੈ, ਪਰ ਇਸ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਹੀ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਤੁਸੀਂ ਇਮਾਨਦਾਰੀ ਦੇ ਨਾਲ ਦਵਾਈਆਂ ਨੇ ਤੇ ਤੁਸੀਂ ਜਿਹੜਾ ਹੈਗਾ ਕਿ ਇਹ ਕਹੋ ਕਿ ਅਸੀਂ ਜਿਹੜਾ ਹੈਗਾ ਕਿ ਸਿੱਖਾਂ ਦੇ ਪੱਖ ਦੀ ਬਹੁਤ ਵੱਡੀ ਗੱਲ ਕਰ ਲਈ ਹੈ।
ਜੀ ਜੀ।
ਇਹ ਤੇ ਅਦਾਲਤੀ ਸਿਸਟਮ ਹੈ, ਇਸ ਦੇ ਵਿੱਚ ਵੀ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਨਹੀਂ ਹੋਣਾ ਚਾਹੀਦਾ। ਜੇ ਉਹਨਾਂ ਨੇ ਬਚਾਇਆ ਤੇ ਤੁਸੀਂ ਵੀ ਜਿਹੜਾ 11 ਸਾਲ ਲਾ ਦਿੱਤੇ, ਜਾਂ ਤੇ ਪਹਿਲੇ 2-3 ਸਾਲਾਂ 'ਚ ਇਸ ਤਰੀਕੇ ਦੇ ਨਾਲ ਕਾਰਵਾਈਆਂ ਹੁੰਦੀਆਂ ਤੇ ਸਾਰਿਆਂ ਨੂੰ ਚੁੱਕ ਕੇ ਅੰਦਰ ਸੁੱਟਿਆ ਜਾਂਦਾ, ਫਿਰ ਲੱਗਦਾ ਕਿ ਸ਼ਾਇਦ ਭਾਈ ਸਰਕਾਰ ਬਦਲੀ ਹੈ ਜਾਂ ਸਰਕਾਰਾਂ ਨੇ ਦੋਸ਼ੀਆਂ ਨੂੰ ਸਜ਼ਾਵਾਂ ਜਿਹੜੀਆਂ ਦਿੱਤੀਆਂ ਹੈਗੀਆਂ ਨੇ।
ਸੋਸ਼ਲ ਮੀਡੀਆ ਦੇ ਉੱਤੇ ਤਾਂ ਤਮਾਮ ਚੀਜ਼ਾਂ ਇਹ ਵੀ ਲੋਕਾਂ ਨੇ ਕਹਿਣੀਆਂ ਸ਼ੁਰੂ ਕਰ ਦਿੱਤੀਆਂ ਨੇ ਕਿ ਜੇਕਰ ਖੌਰੇ ਸੱਜਣ ਕੁਮਾਰ ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾਈਆਂ ਦਾ ਪੱਲਾ ਫੜ ਲਵੇ ਤੇ ਜਿਵੇਂ ਬਿਲਕਿਸ ਬਾਨੋ ਵਾਲੇ ਬਾਹਰ ਆਏ ਸੀ, ਜਿਵੇਂ ਰਾਜੀਵ ਗਾਂਧੀ ਵਾਲੇ ਬਾਹਰ ਆਏ ਸੀ, ਉਸੇ ਤਰੀਕੇ ਦੇ ਨਾਲ ਚੰਦ ਸਾਲਾਂ ਦੇ ਵਿੱਚ ਇਹ ਵੀ ਖੁੱਲ੍ਹੇ ਅਸਮਾਨ ਹੇਠਾਂ ਆਪਣਾ ਜੀਵਨ ਬਤੀਤ ਕਰ ਸਕਦਾ ਹੈ।
ਇਹ ਤਮਾਮ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਤੇ ਇਸ ਕਰਕੇ ਕਹੀਆਂ ਜਾਂਦੀਆਂ ਨੇ ਕਿਉਂਕਿ ਲੋਕ ਜਾਗਰੂਕ ਹੋ ਕੇ ਕੰਨ ਅੱਖ ਖੋਲ ਕੇ ਵੇਖਦੇ ਨੇ, ਸੁਣਦੇ ਨੇ ਸਰਕਾਰ ਕਰ ਕੀ ਰਹੀ ਹੈ। ਹੁਣ ਜਿਸ ਵੇਲੇ ਸਜ਼ਾ ਸੁਣਾਈ ਜਾਏਗੀ ਸੱਜਣ ਕੁਮਾਰ ਨੂੰ ਇਸ ਮਾਮਲੇ ਦੇ ਵਿੱਚ, ਉਸ ਵੇਲੇ ਦੀ ਅਪਡੇਟ ਵੀ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਸੁਪਰੀਮ ਕੋਰਟ ਦੀ ਗੱਲ ਇੱਥੇ ਜ਼ਰੂਰ ਕਰਨਾ ਚਾਹਾਂਗੇ। ਭਾਰਤ ਦੇ ਉੱਚ ਨਿਆਂਇਆਲੇ ਅਦਾਲਤ ਦੇ ਵੱਲੋਂ ਜੋ ਯੋਜਨਾਵਾਂ ਹੁੰਦੀਆਂ ਨੇ ਸਰਕਾਰਾਂ ਦੀਆਂ, ਜਾਂ ਕਹਿ ਲਓ ਮੁਫਤ ਦੇ ਵਿੱਚ ਕਈ ਤਰੀਕੇ ਦੀਆਂ ਚੀਜ਼ਾਂ ਜੋ ਦਿੱਤੀਆਂ ਜਾਂਦੀਆਂ ਨੇ, ਉਸ ਨੂੰ ਲੈ ਕੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ।
ਹੂੰ ਜੀ।
ਇਹ ਮੁਫਤ ਵਾਲੀ ਗੱਲ ਸਰਕਾਰੀ ਆਮ ਪਾਰਟੀਆਂ ਦੇ ਮੈਨੀਫੈਸਟੋ ਦੇ ਵਿੱਚ ਜੋ ਗੱਲ ਕਹੀ ਜਾਂਦੀ ਹੈ ਉਹ ਹੈ, ਜਾਂ ਆਮ ਤੌਰ ਦੇ ਉੱਤੇ ਜੋ ਸਰਕਾਰ ਫੈਸਲੇ ਕਰਦੀ ਹੈ?
ਹੂੰ। ਨਹੀਂ ਨਹੀਂ, ਬਿਲਕੁਲ। ਜੇ ਆਪਾਂ ਕਹੀਏ ਕਿ ਇਸ ਦੇ ਵਿੱਚ ਇੱਕ ਪਟੀਸ਼ਨ ਜਿਹੜੀ ਜਸਟਿਸ BR Gavai ਦੇ ਬੈਂਚ ਦੇ ਕੋਲ ਜਾਂਦੀ ਹੈਗੀ ਹੈ, ਜਿਸ ਦੇ ਵਿੱਚ ਜਿਹੜੇ ਬੇਘਰ ਲੋਕ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਆਸਰਾ ਦੇਣ ਦੀ ਜਿਹੜੀ ਮੰਗ ਵਾਲੀ ਪਟੀਸ਼ਨ ਹੈ, ਉਸ ਦੇ ਵਿੱਚ ਜਿਹੜਾ ਫ੍ਰੀ ਬੀਜ਼ ਤੁਸੀਂ ਦੇਖਿਆ ਹੋਣਾ ਨਾ ਕਿ ਚੋਣਾਂ ਦੇ ਦੌਰਾਨ ਬਹੁਤ ਸਾਰੀਆਂ ਪਾਰਟੀਆਂ ਵੱਲੋਂ ਵਾਅਦੇ ਕਰ ਦਿੱਤੇ ਜਾਂਦੇ ਆ, ਤੁਹਾਨੂੰ ਇੰਨੀ ਬਿਜਲੀ ਜਿਹੜੀ ਹੈ ਉਹ ਮੁਫਤ ਦਿੱਤੀ ਜਾਵੇਗੀ। ਹੁਣ ਪੰਜਾਬ ਦੇ ਵਿੱਚ ਜਿੱਦਾਂ ਕਿਹਾ ਗਿਆ ਸੀ ਕਿ 1000 ਰੁਪਈਆ ਅਸੀਂ ਸਾਰੀਆਂ ਬੀਬੀਆਂ ਨੂੰ ਦੇਵਾਂਗੇ, ਤੇ ਫਿਰ ਉਸ ਤੋਂ ਬਾਅਦ ਜਦੋਂ ਤੁਹਾਨੂੰ ਯਾਦ ਹੋਵੇਗਾ ਜਲੰਧਰ ਦੀ ਚੋਣ ਹੋਈ, ਕਹਿੰਦੇ ਨਹੀਂ ਜੀ 1100 ਹੋ ਗਿਆ, ਜਾਂ ਬਿਜਲੀ ਮੁਫਤ ਕਰਨੀ, ਜਾਂ ਇਸ ਤਰੀਕੇ ਦੇ ਨਾਲ ਜਿੰਨੇ ਵੀ ਵਾਅਦੇ, ਫਿਰ ਵਾਅਦਿਆਂ ਤੋਂ ਬਾਅਦ ਤੁਸੀਂ ਦੇਖਿਆ ਕਿ ਗਰੰਟੀ, ਫਿਰ ਗਰੰਟੀਆਂ ਤੋਂ ਬਾਅਦ ਆਉਂਦੀ ਹੈ ਮੋਦੀ ਜੀ ਕੀ ਗਰੰਟੀ, ਤੇ ਫਿਰ ਉਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਗਰੰਟੀ ਵਾਲਾ ਮੇਰਾ ਖਿਆਲ ਸ਼ਾਇਦ ਕੇਜਰੀਵਾਲ ਹੋਣਾਂ ਨੇ ਸ਼ੁਰੂ ਕੀਤਾ ਸੀ, ਪਰ ਹੁਣ ਉਹਨੂੰ ਪੂਰਾ ਜਿਹੜਾ ਹੈਗਾ ਉਹ ਕਰ ਰਿਹਾ ਕਿ ਅਸੀਂ ਤੁਸੀਂ ਇੰਨੇ ਦਿੰਦੇ ਹੋ ਅਸੀਂ ਹੋਰ ਦੇਵਾਂਗੇ। ਉਸ ਤੇ ਜਿਹੜਾ ਹੈ ਸੁਪਰੀਮ ਕੋਰਟ ਨੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਕਿ ਤੁਸੀਂ ਲੋਕਾਂ ਦੇ ਵਿੱਚ ਇਹ ਕਿਤੇ ਨਾ ਕਿਤੇ ਇਸ ਤਰੀਕੇ ਦੇ ਨਾਲ ਕੰਮ ਕਰਨ ਦੀ ਇੱਛਾ ਨੂੰ ਘੱਟ ਕਰ ਰਹੇ ਹੋ, ਜੇ ਇਸ ਤਰੀਕੇ ਦੇ ਫ੍ਰੀ ਦੇ ਤੋਹਫੇ ਜਾਂ ਫ੍ਰੀ ਦਾ ਤੁਸੀਂ ਦੇ ਰਹੇ ਹੈਗੇ ਹੋ ਇਲੈਕਸ਼ਨ ਦੇ ਦੌਰਾਨ। ਔਰ ਆਪਾਂ ਵੀ ਦੇਖਿਆ ਕਿ ਇਸ ਦੇ ਨਾਲ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਜੇ ਅਸੀਂ ਪੰਜਾਬ ਦੀ ਐਗਜ਼ਾਮਪਲ ਲੈਣੀ ਹੋਵੇ ਤੇ ਆਰਥਿਕ ਸੰਕਟ ਕਿੰਨਾ ਵੱਡਾ ਆ ਜਾਂਦਾ ਹੈ। ਹੁਣ ਜਿਹੜੀ ਆ ਬੱਤੀ ਫ੍ਰੀ ਵਾਲਾ ਜਿਹੜਾ ਕੰਮ ਹੈਗਾ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੇ ਸਮੇਂ ਤੇ ਹੋਇਆ ਸੀ ਕਿ ਕਿਸਾਨਾਂ ਨੂੰ ਜਿਹੜੀ ਸਬਸਿਡੀ ਜਿਹੜੀ ਦਿੱਤੀ ਜਾਂਦੀ ਸੀ, ਤੇ ਉਸ ਤੋਂ ਬਾਅਦ ਹੁਣ ਕਿੱਥੋਂ ਤੱਕ ਪਹੁੰਚ ਗਿਆ ਹੈਗਾ ਹੈ, ਤੇ ਉਸ ਦੇ ਨਾਲ ਹੁਣ ਜਿਹੜਾ ਹੈ ਸਟੇਟ ਕਿੰਨਵੇਂ ਨੰਬਰ ਤੇ, ਜਿਹੜੀ ਰੀਸੈਂਟ ਜਿਹੜੀ ਕਮਿਸ਼ਨ ਦੀ ਜਿਹੜੀ ਰਿਪੋਰਟ ਆਈ ਹੈਗੀ ਹੈ ਉਸ ਦੇ ਵਿੱਚ 18ਵੇਂ ਨੰਬਰ ਤੇ ਪੰਜਾਬ ਪਹੁੰਚ ਗਿਆ ਹੋਇਆ ਹੈ।
ਜੀ।
ਪੰਜਾਬ ਦੇ ਨਾਲ ਤਿੰਨ ਚਾਰ ਰਾਜ ਹੋਰ 18ਵੇਂ ਨੰਬਰ ਤੇ ਨੇ, ਇਹਨਾਂ ਤੋਂ ਪਿੱਛੇ ਸਿਰਫ ਯੂਨੀਅਨ ਟੈਰੀਟਰੀਜ਼ ਹੀ ਰਹਿ ਜਾਂਦੀਆਂ ਨੇ।
ਠੀਕ,
ਕਿਤੇ ਇਹ ਪਹਿਲੇ 2, 4 ਜਾਂ 5 ਦੇ ਵਿੱਚ ਹੋਣ ਵਾਲਾ ਪੰਜਾਬ ਕਿਵੇਂ 18ਵੇਂ ਨੰਬਰ ਤੇ ਪਹੁੰਚਿਆ ਤੇ ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਤੇ ਫਿਰ ਜਿਸ ਤਰੀਕੇ ਦੇ ਨਾਲ ਕਰਜ਼ੇ ਨੂੰ ਮੋੜਨ ਦੇ ਲਈ ਕਰਜ਼ਾ ਲਿਆ ਜਾ ਰਿਹਾ ਹੈ, ਤੇ ਉਹਨਾਂ ਹਾਲਾਤਾਂ ਦੇ ਵਿੱਚ ਕੱਲਾ ਪੰਜਾਬ ਹੀ ਨਹੀਂ, ਪੰਜਾਬ ਵਰਗੇ ਬਾਕੀ ਦੇ ਵੀ ਹੋਰ ਸੂਬੇ ਹੋਣਗੇ, ਹਰਿਆਣਾ ਵੀ ਹੋਏਗਾ। ਜਦੋਂ ਇਹ ਫ੍ਰੀ ਬੀਜ਼ ਦਾ ਤੁਸੀਂ ਦਿੰਦੇ ਹੈਗੇ ਹੋ, ਠੀਕ ਹੈ, ਸਿਸਟਮ ਹੋਣਾ ਚਾਹੀਦਾ ਕਿ ਜਿਹੜੇ ਬੰਦੇ ਨੂੰ ਲੋੜ ਹੈਗੀ ਹੈ, ਕਿ ਇਨਕਮ ਬੇਸਡ ਹੋਣਾ ਚਾਹੀਦਾ ਹੈ ਕਿ ਜਿਹੜੇ ਬੰਦੇ ਨੂੰ ਲੋੜ ਹੈ ਤੁਸੀਂ ਉਹਨੂੰ ਦਿਓ ਭਾਈ, ਪਰ ਜਿਹੜਾ ਇਹ ਹਰੇਕ ਨੂੰ ਜਿਹੜਾ ਇਸ ਤਰੀਕੇ ਦੇ ਨਾਲ ਇੱਕ ਤਰੀਕੇ ਦੀ ਵੋਟ ਖਰੀਦਣ ਵਾਲਾ ਹੀ ਹੋ ਗਿਆ ਨਾ ਕਿ ਉਹਦੀ ਗਰੰਟੀ ਵੱਧ ਹੈ, ਉਹ 1100 ਦਿੰਦਾ ਹੈ ਤੇ ਦੂਜਾ ਜਿਹੜਾ ਹੈਗਾ ਕਹਿੰਦਾ ਮੈਂ 2000 ਦੇਵਾਂਗਾ, ਮੈਂ 2500 ਦੇਵਾਂਗਾ, ਫਿਰ 4000 ਵਾਲੇ ਨੂੰ, ਮਤਲਬ ਇਹ ਫਿਰ ਚਾਹੁੰਦੇ ਕੀ ਹੈਗੇ ਆ?
ਹਰੇਕ ਨੂੰ ਦੇਣਾ
ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇਹਦਾ ਨੁਕਸਾਨ ਲੌਂਗ ਟਰਮ ਦੇ ਵਿੱਚ ਆਰਥਿਕ ਤੌਰ ਤੇ ਜਿਹੜਾ ਭੁਗਤਣਾ ਸਟੇਟਸ ਨੂੰ ਜਾਂ ਭਾਰਤ ਨੂੰ ਵੀ ਜਿਹੜਾ ਪੈ ਸਕਦਾ ਹੈਗਾ।
ਉਹੀ ਗੱਲ ਹੈ ਇੱਕ ਤਰੀਕੇ ਨਾਲ, ਜੇਕਰ ਅਦਾਲਤ ਮੰਨਦੀ ਹੈ, ਸਰਕਾਰਾਂ ਮੰਨਦੀਆਂ ਨੇ ਕਿ ਜੀ ਵੋਟ ਖਰੀਦੀ ਨਹੀਂ ਜਾਣੀ ਚਾਹੀਦੀ। ਵੋਟ ਤੁਸੀਂ ਪੈਸੇ ਦੇ ਕੇ ਨਹੀਂ ਖਰੀਦ ਸਕਦੇ ਕਿ ਹਾਂ ਤੂੰ ਸਾਨੂੰ ਵੋਟ ਪਾ। ਸ਼ਰਾਬ ਦੀਆਂ ਬੋਤਲਾਂ ਦੇ ਕੇ ਵੀ ਤੁਸੀਂ ਵੋਟ ਜੇਕਰ ਖਰੀਦਦੇ ਹੋ, ਉਹਨੂੰ ਵੀ ਇਲੀਗਲ ਮੰਨਿਆ ਜਾਂਦਾ ਹੈ। ਤਦ ਮੈਨੀਫੈਸਟੋ ਦੇ ਵਿੱਚ ਜੇਕਰ ਇਹ ਤਮਾਮ ਚੀਜ਼ਾਂ ਲਿਖ ਦਿੱਤੀਆਂ ਜਾਣ ਤਾਂ ਉਹ ਕਿਸ ਤਰੀਕੇ ਦੇ ਨਾਲ ਸੰਵਿਧਾਨਕ ਮੰਨੀਆਂ ਜਾਂਦੀਆਂ ਨੇ? ਇਹ ਸਵਾਲ ਹਲੇ ਵੀ ਉੱਠ ਰਿਹਾ। ਹੁਣ ਆਉਣ ਵਾਲੇ ਦਿਨਾਂ 'ਚ ਦੇਖਾਂਗੇ ਕਿ ਕੁਝ ਭਾਜਪਾ ਨੇ ਜੋ ਵਾਅਦੇ ਕੀਤੇ ਸੀ, ਉਹ ਕਦ ਤੱਕ ਤੇ ਕਿਵੇਂ ਪੂਰੇ ਉਹਨਾਂ ਦੇ ਵੱਲੋਂ ਕੀਤੇ ਜਾਣਗੇ। ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਅੱਜ ਦੇ ਦਿਨ ਫਿਲਹਾਲ ਬਸ ਇਹੀ ਖਬਰਾਂ ਦੇ ਉੱਤੇ ਡਿਸਕਸ ਅਸੀਂ ਕਰਨ ਦੇ ਲਈ ਤੁਹਾਡੇ ਨਾਲ ਹਾਜ਼ਰ ਹੋਏ ਸੀ। ਧੰਨਵਾਦ ਕਰਾਂਗੇ ਸਰਦਾਰ ਜਗਜੀਤ ਸਿੰਘ ਜੀ ਦਾ, ਫਤਿਹ ਦੀ ਸਾਂਝ ਪਾਵਾਂਗੇ। ਸੰਗਤਾਂ ਤੋਂ ਇਜਾਜ਼ਤ ਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।